ਚੱਲ ਚੰਗਾ ਯਾਰ, ਮੈਨੂੰ ਛੇਤੀ ਆ, ਚੰਗਾ।
ਉਹ ਗੁਰਦਾਸ, ਉਹ ਆਈ ਦੋ ਮਿੰਟ।
ਨਹੀਂ ਯਾਰ, ਮੈਨੂੰ ਘਰੋਂ ਫੋਨ ਆਈ ਜਾਂਦੇ ਆ।
ਓ ਯਾਰ ਆ ਜਾ, ਮੈਂ ਕੰਮ ਭੁੱਲ ਗਿਆ ਯਾਰ, ਕੰਮ ਕਹਿਣਾ ਸੀ ਤੈਨੂੰ ਇੱਕ।
ਭਰਾਵਾ, ਘਰੇ ਜ਼ਰੂਰੀ ਕੰਮ ਹੁੰਦਾ, ਮੈਨੂੰ ਤਾਂ ਫੋਨ ਤੇ ਫੋਨ ਆਈ ਜਾਂਦੇ, ਤੇਰੇ ਸਾਹਮਣੇ ਆਈ ਜਾਂਦੇ।
ਉਹ ਦੋ ਮਿੰਟ ਹੀ ਆ ਜਾ, ਦੋ ਸਕਿੰਟਾਂ ਦਾ ਕੰਮ ਆ ਯਾਰ, ਮੁੜ ਕੇ ਤਾਂ ਆ ਤੂੰ।
ਮੁੜ ਕੇ ਯਾਰ ਕੀ ਕਰਾਂਗੇ ਯਾਰ, ਮੈਨੂੰ ਯਾਰ ਘਰੋਂ ਫੋਨ ਆਈ ਜਾਂਦੇ।
ਓ ਯਾਰ ਵੇਖ ਲਾ, ਮੇਰਾ ਇਰਾਦਾ ਬਣਦਾ ਸੀ ਅੱਜ।
ਮੈਂ ਲੰਘ ਗਿਆ, ਮੈਂ ਸੇਵਲ ਦਾ ਪੁਲ ਲੰਘ ਗਿਆ ਹੁਣ।
ਓਏ ਮੇਰਾ, ਓਏ ਗੱਲ ਤਾਂ ਸੁਣ ਲਾ, ਮੇਰਾ ਇਰਾਦਾ ਬਣਦਾ ਸੀ ਕੋਈ ਅੱਜ।
ਕੀ ਕੀ ਬੰਦਾ, ਦੱਸ।
ਉਹ ਮੇਰੇ ਕੋਲੇ ਪਈ ਸੀਗੀ ਤੇ ਮੇਰਾ ਇਰਾਦਾ ਹੀ ਲਾ ਲੈਂਦੇ।
ਕਿਹੜੀ ਹੋਈ ਹੈ?
ਦੇਸੀ ਆ, ਵੇਖ ਲਾ।
ਦੇਸੀ ਹੈ?
ਹਾਂ, ਵੇਖ ਲਾ ਹੁਣ ਤਾਂ ਅੱਜ ਵੇਖ ਲਾ, ਨਹੀਂ ਤਾਂ ਆਉਣਾ ਤਾਂ ਫਿਰ ਠੀਕ ਆ। ਹੈਂ?
ਚੱਲ ਤੂੰ ਕੱਢ ਕੇ ਰੱਖ, ਟਾਈਮ ਨਾਲ।
ਚੱਲ ਠੀਕ ਆ, ਆ ਜਾ ਆ ਜਾ ਫਿਰ, ਛੇਤੀ ਆ ਜਾ। ਹੁਣ ਵੇਖ ਆਉਂਦਾ, ਹੁਣ ਵੇਖੀ ਆਉਂਦਾ, ਹੁਣ ਸਾਰੇ ਕੰਮ ਭੁੱਲ ਗਿਆ ਇਹ ਬੰਦਾ।
ਚੱਲ ਲਿਆ।
ਉਹ ਆ ਲੈ ਬਰਾੜਾ।
ਹਾਂ।
ਆ ਫੜ ਯਾਰ।
ਇਹ ਕੀ ਆ?
ਓਏ ਇਹ ਡੋਲ ਨਹੀਂ ਹੈ, ਦੁੱਧ ਆ। ਅੱਜ ਨਾ ਧਾਰਾਂ ਕੱਢਣ ਤੋਂ ਹੋ ਗਏ ਲੇਟ।
ਚੱਲ ਤੂੰ ਕਿ ਅੱਛਾ, ਕਾਹਦੇ ਮਾਰਾ?
ਉਹ ਦੁੱਧ ਹੀ ਚਲਾ ਉਹ ਧਾਰਾਂ ਉਹ ਐਸੇ ਮਾਰਾ ਸੱਦਿਆ ਤੈਨੂੰ ਵੀ ਦੁੱਧ ਫੜਾ ਦਈਏ, ਅੱਜ ਅਸੀਂ ਲੇਟ ਹੋ ਗਏ, ਦੁੱਧ ਹੀ ਮੁੜ ਗਿਆ।
ਜਾ।
ਮੈਂ ਕਿਹਾ ਦੁੱਧ ਲੈ ਤੇ ਹੋਰ ਤੂੰ ਮੁੜਨਾ ਹੀ ਨਹੀਂ ਸੀਗਾ।
ਉਹਨੂੰ ਮਾਰਾ ਸੱਦਿਆ ਮੈਨੂੰ। ਯਾਰ।